ਪੰਦਰਾਂ ਦਿਨ ਦੇ ਬੱਚੇ ਨੂੰ ਮਾਂ ਫਰਿੱਜ 'ਚ ਰੱਖ ਕੇ ਸੌਂ ਜਾਂਦੀ ਹੈ, ਪਰ ਕਿਉਂ? ਇਹ ਸਾਡੀ ਸੋਚ ਤੋਂ ਵੀ ਪਰੇ ਹੈ ਕਿ ਮਾਂ ਦੀ ਮਮਤਾ ਵੀ ਅਜਿਹੀ ਹੋ ਸਕਦੀ ਹੈ। ਜਿਸ ਮਾਂ ਨੇ ਆਪਣੇ ਬੱਚੇ ਨੂੰ ਆਪਣੇ ਪੇਟ 'ਚੋਂ ਜਨਮ ਦਿੱਤਾ ਹੋਵੇ, ਉਹ ਮਾਂ ਆਪਣੇ ਪੰਦਰਾਂ ਦਿਨ ਦੇ ਬੱਚੇ ਨਾਲ ਅਜਿਹਾ ਕਿਵੇਂ ਕਰ ਸਕਦੀ ਹੈ? ਕੀ ਇਸ ਪਿੱਛੇ ਕੋਈ ਅੰਧ ਵਿਸ਼ਵਾਸ ਹੋ ਸਕਦਾ ਹੈ ਜਾਂ ਫਿਰ ਕੁਝ ਹੋਰ? ਇਹ ਗੱਲ ਹਰੇਕ ਪਰਿਵਾਰ ਲਈ ਸਮਝਣੀ ਬਹੁਤ ਜ਼ਰੂਰੀ ਹੈ। ਇਹ ਉਹਨਾਂ ਔਰਤਾਂ ਲਈ ਹੈ ਜੋ ਮਾਂ ਬਣਨ ਵਾਲੀਆਂ ਹਨ ਜਾਂ ਮਾਂ ਬਣ ਚੁੱਕੀਆਂ ਹਨ। ਇਹ ਗੱਲ ਯੂਪੀ ਦੇ ਮੁਰਾਦਾਬਾਦ ਦੀ ਤੇਈ ਸਾਲ ਦੀ ਲੜਕੀ ਦੀ ਹੈ। ਇਹ ਗੱਲ ਪੰਜ ਸਤੰਬਰ ਦੀ ਹੈ। ਉਸਨੇ ਆਪਣੇ ਬੱਚੇ ਨੂੰ ਜਨਮ ਦਿੱਤਾ ਸੀ ਅਤੇ ਰਾਤ ਨੂੰ ਉਹ ਆਪਣੇ ਬੱਚੇ ਨੂੰ ਫਰਿੱਜ 'ਚ ਰੱਖ ਕੇ ਕਮਰੇ 'ਚ ਆ ਕੇ ਸੌਂ ਜਾਂਦੀ ਹੈ। ਇਹ ਗੱਲ ਬਹੁਤ ਹੀ ਹੈਰਾਨ ਕਰ ਦੇਣ ਵਾਲੀ ਹੈ। ਇਹ ਗੱਲ ਨੂੰ ਸੁਣ ਕੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਜਦੋਂ ਰਾਤ ਨੂੰ ਬੱਚੇ ਨੂੰ ਠੰਡ ਲੱਗਦੀ ਹੈ ਤਾਂ ਉਸ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਜਦੋਂ ਘਰ ਵਿੱਚ ਉਸ ਲੜਕੀ ਦੇ ਸੱਸ ਸਹੁਰੇ ਨੂੰ ਪਤਾ ਲੱਗਦਾ ਹੈ ਕਿ ਬੱਚੇ ਦੇ ਰੋਂਦੇ ਦੀ ਆਵਾਜ਼ ਕਿਉਂ ਆ ਰਹੀ ਹੈ, ਤਾਂ ਉਹ ਜਾ ਕੇ ਪੁੱਛਦੇ ਨੇ ਬੱਚਾ ਕਿਉਂ ਰੋ ਰਿਹਾ ਹੈ, ਤਾਂ ਉਸ ਲੜਕੀ ਨੇ ਜਵਾਬ ਦਿੱਤਾ ਕਿ ਉਹ ਸੌਂ ਨਹੀਂ ਰਿਹਾ ਸੀ, ਇਸ ਕਰਕੇ ਉਹਨੂੰ ਮੈਂ ਫਰਿੱਜ 'ਚ ਰੱਖ ਕੇ ਆ ਗਈ ਹਾਂ। ਇਹ ਸੁਣ ਕੇ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ। ਬੱਚੇ ਨੂੰ ਫਟਾਫਟ ਡਾਕਟਰ ਕੋਲ ਪਹੁੰਚਾਇਆ ਗਿਆ, ਪਰ ਉਸ ਦੀ ਜਾਨ ਤਾਂ ਬਚ ਗਈ, ਪਰ ਪਰਿਵਾਰਕ ਮੈਂਬਰ ਇਹ ਗੱਲ ਦੇਖ ਕੇ ਬਹੁਤ ਹੈਰਾਨ ਸੀ। ਉਹਨਾਂ ਨੇ ਸੋਚਿਆ ਕਿ ਕੋਈ ਤਾਂਤਰਿਕ ਦਾ ਕੁਝ ਕੀਤਾ ਹੋਇਆ ਹੋਵੇਗਾ, ਜਿਸ ਕਰਕੇ ਇਸ ਨੂੰ ਪਤਾ ਨਹੀਂ ਲੱਗਿਆ, ਕੋਈ ਓਪਰੀ ਰੂਹ ਆ ਗਈ ਹੋਵੇਗੀ। ਪਰਿਵਾਰਕ ਮੈਂਬਰ ਇਸ ਅੰਧ ਵਿਸ਼ਵਾਸ ਵਿੱਚ ਪੈ ਕੇ ਉਸ ਲੜਕੀ ਨੂੰ ਦੂਰ-ਦੂਰ ਤੱਕ ਲੈ ਗਏ, ਪਰ ਕੋਈ ਫਰਕ ਨਾ ਪਿਆ। ਜਦੋਂ ਬਾਅਦ ਵਿੱਚ ਕਿਸੇ ਰਿਸ਼ਤੇਦਾਰ ਨੇ ਸਲਾਹ ਦਿੱਤੀ ਕਿ ਇਸ ਨੂੰ ਸਾਈਕੈਟਰੀ ਕੋਲ ਦਿਖਾਇਆ ਜਾਵੇ, ਤਾਂ ਉਹਨਾਂ ਨੇ ਜਦੋਂ ਉਸ ਤੇਈ ਸਾਲ ਦੀ ਲੜਕੀ ਨਾਲ ਕਾਉਂਸਲਿੰਗ ਕੀਤੀ ਤਾਂ ਸਭ ਕੁਝ ਜਾਣ ਕੇ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ। ਉਹ ਲੜਕੀ ਪੋਸਟਪਾਰਟਮ ਸਾਈਕੋਸਿਸ ਦੀ ਸ਼ਿਕਾਰ ਸੀ, ਯਾਨੀ ਕਿ ਜਦੋਂ ਔਰਤ ਬੱਚੇ ਨੂੰ ਜਨਮ ਦੇਣ ਦੀ ਅਵਸਥਾ ਵਿੱਚ ਹੁੰਦੀ ਹੈ ਤਾਂ ਉਸ ਸਮੇਂ ਮੈਂਟਲ ਡਿਪਰੈਸ਼ਨ ਦੀ ਹਾਈ ਸਟੇਜ ਹੁੰਦੀ ਹੈ। ਪ੍ਰੈਗਨੈਂਸੀ ਦੇ ਦੌਰਾਨ ਜਾਂ ਉਸ ਤੋਂ ਬਾਅਦ ਕਈ ਔਰਤਾਂ ਇਸ ਅਵਸਥਾ ਵਿੱਚੋਂ ਗੁਜ਼ਰਦੀਆਂ ਨੇ। ਬੱਚਾ ਹੋਣ ਤੋਂ ਬਾਅਦ ਕੁਝ ਔਰਤਾਂ ਵਿੱਚ ਇਸ ਤਰ੍ਹਾਂ ਦੇ ਸਿੰਪਟਮ ਆ ਜਾਂਦੇ ਨੇ। ਇਹ ਜ਼ਿਆਦਾ ਡਿਪਰੈਸ਼ਨ ਹੋਣ ਨਾਲ ਕੁਝ ਸ਼ੱਕ ਤੇ ਡਰ ਦੀਆਂ ਬਿਮਾਰੀਆਂ ਦੇ ਕਾਰਨ ਹੋ ਜਾਂਦਾ ਹੈ। ਪੋਸਟਪਾਰਟਮ ਡਿਪਰੈਸ਼ਨ ਇਸ ਕਰਕੇ ਹੁੰਦਾ ਹੈ ਜਦੋਂ ਨੀਂਦ ਦੀ ਕਮੀ ਹੁੰਦੀ ਹੈ, ਨੀਂਦ ਪੂਰੀ ਨਹੀਂ ਹੁੰਦੀ, ਹਰ ਸਮੇਂ ਤਣਾਅ ਜਾਂ ਕਿਸੇ ਗੱਲ ਦੀ ਚਿੰਤਾ ਲੱਗੀ ਰਹਿੰਦੀ ਹੈ, ਚਿੜਚਿੜਾਪਣ ਹੋਣਾ, ਛੋਟੀ-ਛੋਟੀ ਗੱਲ ਤੋਂ ਬਹੁਤ ਜ਼ਿਆਦਾ ਗੁੱਸਾ ਆ ਜਾਣਾ। ਬੱਚਾ ਪੈਦਾ ਹੋਣ ਤੋਂ ਬਾਅਦ ਸਰੀਰ ਵਿੱਚ ਹੋਣ ਵਾਲੇ ਬਦਲਾਵ, ਸਰੀਰਕ ਥਕਾਵਟ ਜਾਂ ਪਰਿਵਾਰਕ ਮੈਂਬਰਾਂ ਦਾ ਦਬਾਅ, ਐਂਜਾਈਟੀ ਦੀ ਸਮੱਸਿਆ, ਜ਼ਿਆਦਾ ਸੋਚ ਜਾਂ ਜ਼ਿੰਮੇਵਾਰੀਆਂ ਦੇ ਬੋਝ ਕਾਰਨ ਇਹ ਸਿੰਪਟਮ ਦਿਸਣ ਲੱਗ ਜਾਂਦੇ ਨੇ। ਜ਼ਰੂਰਤ ਤੋਂ ਜ਼ਿਆਦਾ ਸੋਚਦੇ ਰਹਿਣਾ, ਕਿਸੇ ਨਾਲ ਗੱਲ ਨਾ ਕਰਨੀ, ਆਪਣੇ ਬੱਚੇ ਲਈ ਕੋਈ ਦਿਲਚਸਪੀ ਨਾ ਲਗਾਉਣੀ, ਭੁੱਖ ਘੱਟ ਲੱਗਣੀ, ਇਸ ਨੂੰ ਠੀਕ ਕਰਨਾ ਵੀ ਸਾਡੇ ਹੱਥ ਹੈ। ਆਪਣੇ ਪਰਿਵਾਰਕ ਮੈਂਬਰਾਂ ਦਾ ਸਹਿਯੋਗ ਲਓ। ਡਾਕਟਰੀ ਸਲਾਹ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਸੇ ਡਾਕਟਰ ਨਾਲ ਕਾਉਂਸਲਿੰਗ ਜਾਂ ਥੈਰੇਪੀ ਜ਼ਰੂਰ ਲਓ, ਪੂਰੀ ਨੀਂਦ ਲਓ, ਆਰਾਮ ਲਓ, ਆਪਣੀ ਸਹੀ ਖੁਰਾਕ ਦਾ ਧਿਆਨ ਰੱਖੋ। ਜੋ ਵੀ ਮਨ ਵਿੱਚ ਕੋਈ ਗੱਲ ਆਉਂਦੀ ਹੈ ਉਹ ਆਪਣੇ ਪਰਿਵਾਰਕ ਮੈਂਬਰਾਂ ਨਾਲ ਜ਼ਰੂਰ ਸ਼ੇਅਰ ਕਰੋ। ਕੁਝ ਪਰਸੈਂਟ ਹੀ ਔਰਤਾਂ ਹੁੰਦੀਆਂ ਨੇ ਜੋ ਅਜਿਹੀ ਸਟੇਜ ਤੇ ਪਹੁੰਚਦੀਆਂ ਨੇ। ਸੋ ਇਸ ਅਵਸਥਾ ਦੇ ਦੌਰਾਨ ਆਪਣੀ ਸਿਹਤ ਦਾ ਪੂਰਾ ਧਿਆਨ ਰੱਖੋ। ਇਹ ਡਿਪਰੈਸ਼ਨ ਦੀ ਹਾਈ ਸਟੇਜ ਹੁੰਦੀ ਹੈ। ਇਸ ਵਿੱਚ ਇਨਸਾਨ ਦੀ ਨਾ ਹੀ ਕਿਸੇ ਨਾਲ ਮੋਹ ਮਮਤਾ ਹੁੰਦੀ ਹੈ ਤੇ ਨਾ ਹੀ ਉਹਨੂੰ ਕੁਝ ਪਤਾ ਲੱਗਦਾ ਕਿ ਉਹ ਕੀ ਕਰ ਰਿਹਾ ਹੈ। ਸੋ ਅੰਧ ਵਿਸ਼ਵਾਸ ਤੋਂ ਦੂਰ ਹੋ ਕੇ ਕਿਸੇ ਵੀ ਬਿਮਾਰੀ ਦੀ ਪੂਰੀ ਘੋਖ ਦੇ ਨਾਲ ਦੇਖੋ ਅਤੇ ਕਿਸੇ ਵੀ ਸਾਈਕੋਲੋਜਿਸਟ ਜਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।